ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਹੰਨਾ ਹੰਨਾ ਪਾਤਸ਼ਾਹੀ ਕਿਤਾਬ ਦਾ 11ਵਾਂ ਭਾਗ ਪੜਾਂਗੇ ਸਿਰ ਪਰ ਹੋਵੈ ਜਿਸਕੇ ਕੇਸ ਰੈਣ ਨਾ ਦੇਨੋ ਆਪਣੇ ਦੇਸ ਨੀ ਹਮ ਗੁਰਕੇ ਸਿੱਖ ਅਕਾਲੀ ਜਿਨਕੀ ਸਭ ਤੋਂ ਰੀਤ ਨਿਰਾਲੀ ਤੋੜੈ ਸੱਤਰ ਕੁਫਰ ਕੇ ਜੰਦੇ ਰਾਖੈ ਤੁਰਕਨ ਕੋ ਕਰ ਬੰਦੇ ਹਮ ਅਬ ਦਿੱਲੀ ਤਖਤ ਸੰਭਾਲੈ ਤੁਮ ਕੋ ਖੁੱਲੀ ਮੌਜੂਦ ਖਾਲ ਹੈ ਅਬ ਹਮ ਸਤ ਵਿਲਾਇਤ ਲਾ ਹੈ ਹਿੰਦੂ ਤੁਰ ਕੈ ਸਿੰਘ ਸਜੈ ਹੈ ਜੇ ਇਨਾਂ ਦੇ ਘਰ ਕੋੜੀਆਂ ਦੀਆਂ ਕਾਠੀਆਂ ਤੇ ਹਨ ਤਾਂ ਤੁਸੀਂ ਬੋਰੀ ਬਿਸਤਰਾ ਬੰਨਣਾ ਸ਼ੁਰੂ ਕਰ ਦਿਓ ਕਿਉਂਕਿ ਹੁਣ ਏਪੜਾ ਦਿੱਲੀ ਜਾ ਕੇ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਜਦ ਲਾਲ ਕਿਲੇ ਤੇ ਇਨਾਂ ਦਾ ਪਰਚਮ ਜੁਲਲੇਗਾ ਨਾਦਰਤ ਕਹੇ ਇਨਾਂ ਬੋਲਾਂ ਨੇ ਜ਼ਕਰੀਏ ਦੇ ਅੰਦਰ ਅਗ ਮਚਾਈ ਹੋਈ ਹੈ ਮੈਂ ਬਿਠਾਉਣਾ ਇਹਨਾਂ ਨੂੰ ਦਿੱਲੀ ਦੇ ਤਖਤ ਉੱਤੇ ਧਰਤੀ ਦੇ ਨਕਸ਼ੇ ਤੋਂ ਜੇ ਮੈਂ ਇਹਨਾਂ ਦਾ ਨਿਸ਼ਾਨ ਨਾ ਮਿਟਾ ਦਿੱਤਾ ਤਾਂ ਮੈਨੂੰ ਕਿਹਨੇ ਮੁਗਲ ਬਚਾ ਕਹਿਣਾ ਜ਼ਕਰੀਆ ਦਰਬਾਰ ਵਿੱਚ ਬੈਠਾ ਅਕਸਰ ਇੱਕਦਮ ਐਸੇ ਬੋਲ ਬੋਲ ਦਿੰਦਾ ਸੀ ਸਿੱਖਾਂ ਦੀ ਕਲ ਕਰ ਰਹੇ ਹਜ਼ੂਰ ਕਿਸੇ ਦਰਬਾਰੀ ਨੇ ਪੁੱਛਿਆ ਹੋਰ ਕਿਸ ਦੀ ਨਾਦਰ ਨੂੰ ਲੱਗਦਾ ਹੈ ਕਿ ਇਹ ਦਿੱਲੀ ਤੇ ਰਾਜ ਕਰਨਗੇ ਮੈਂ ਇਹਨਾਂ ਨੂੰ ਪੰਜਾਬ ਜੋਗਾ ਵੀ ਨਹੀਂ ਛੱਡਣਾ ਨਾਦਰ ਦੇ ਬੋਲ ਜੰਗਾਲੇ ਸ਼ੁਰੇ ਵਾਂਗ ਜ਼ਕਰੀਏ ਦੇ ਕਾਲਜੇ ਵਿੱਚ ਖੁੱਬ ਪਏ ਸਨ ਹੁਣ ਜਾਂ ਤਾਂ ਇੱਥੇ ਇਹ ਰਹਿਣਗੇ ਤੇ ਜਾਂ ਅਸੀਂ ਭੰਡਾ ਵਾਲੇ ਵਰਤਾਰੇ ਤੋਂ ਮਕਰੋ ਜ਼ਕਰੀਆ ਖਾਂ ਨਾਦਰ ਦੇ ਨਾਲ-ਨਾਲ ਆਪਣੇ ਦਰਬਾਰੀਆਂ ਤੇ ਆਮ ਲੋਹਾਰੀਆਂ ਮੂਰੇ ਵੀ ਬਹੁਤ ਸ਼ਰਮਿੰਦਾ ਹੋ ਗਿਆ ਮਹਿਸੂਸ ਕਰਦਾ ਸੀ ਕੱਲ ਉਸਤੇ ਵਸੋਂਬਾਰ ਹੋ ਗਈ ਸੀ ਕਿ ਕੋਈ ਆਮ ਭੰਡ ਜਿਹੜੇ ਸਿੱਖ ਬਣਨ ਦਾ ਸਿਰਫ ਨਾਟਕ ਕਰ ਰਹੇ ਸਨ ਅਸੀਂ ਕੀ ਦੀ ਸ਼ਕਤੀ ਆ ਗਈ ਸੀ ਉਹਨਾਂ ਵਿੱਚ ਕਿ ਮੁਗਲ ਸੈਨਾ ਦੇ 35 ਸਪਾਈ ਪੜਾਂ ਵਿੱਚ ਢੇਰ ਕਰ ਦਿੱਤੇ। ਉਹਨਾਂ ਸਾਰੇ ਭੰਡਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨਾਦਰ ਦੇ ਚਲੇ ਜਾਣ ਮਗਰੋਂ ਜ਼ਕਰੀਏ ਨੇ ਉਸੇ ਪੰਡਾਲ ਨੂਮਾ ਮੈਦਾਨ ਵਿੱਚ ਭੰਡਾ ਨੂੰ ਅਨਮਨੁੱਖੀ ਤਸੀਹੇ ਦਿੱਤੇ। ਪਰ ਕਮਾਲ ਦੀ ਗੱਲ ਇਹ ਹੈ ਕਿ ਨਾਟਕ ਰੂਪ ਵਿੱਚ ਅੰਮ੍ਰਿਤ ਦੀ ਰਸਮ ਨਿਭਾਉਣ ਵਾਲੇ ਸਾਰੇ ਭੰਡਾ ਵਿੱਚ ਪਤਾ ਨਹੀਂ ਇੰਨੀ ਦ੍ਰਿੜਤਾ ਕਿੱਥੋਂ ਆਈ ਕਿ ਸਹਿਤ ਤਸੀਹੇ ਸਹਿਦੇ ਹੋਏ ਵੀ ਉਨਾ ਵਿੱਚੋਂ ਕੋਈ ਨਾ ਡੋਲਿਆ ਇਹਨਾਂ ਦੇ ਸਿਰ ਹਾਥੀਆਂ ਦੇ ਪੈਰਾਂ ਨਾਲ ਕੁਚਲ ਦਿਓ ਉਸਨੇ ਬਜ਼ੁਰਗ ਪੰਡਾ ਦੇ ਟੋਲੀ ਸਿਪਾਈਆਂ ਦੇ ਹਵਾਲੇ ਕਰਦਿਆਂ ਕਿਹਾ ਤੇ ਆ ਨੌਜਵਾਨ ਇਹ ਸਾਡੇ ਘੋੜਸਵਾਰਾਂ ਦੇ ਹਵਾਲੇ ਕਰ ਦੋ ਉਹ ਇਹਨਾਂ ਦੀਆਂ ਲੱਤਾਂ ਘੋੜਿਆਂ ਨਾਲ ਬੰਨ੍ਹ ਕੇ ਘੋੜੇ ਉਲਟ ਦਿਸ਼ਾ ਵਿੱਚ ਭਜਾਉਣ ਜਿਸ ਘੋੜਸਵਾਰ ਕੋਲ ਲਾਸ਼ ਦਾ ਵੱਡਾ ਟੁਕੜਾ ਹੋਏਗਾ ਉਸਨੂੰ ਇਨਾਮ ਮਿਲੇਗਾ ਜਕਰੀਏ ਨੇ ਫੌਜਦਾਰ ਨੂੰ ਹੁਕਮ ਦਿੱਤਾ ਇਹ ਕਿਹ ਅਸਮਕਾਬਲਾ ਹੈ ਦਰਬਾਰੀਆਂ ਵਿੱਚੋਂ ਕੋਈ ਹੌਲੀ ਜਿਹਾ ਬੋਲਿਆ ਆਖਰ ਵਿੱਚ ਇਹ ਭੰਡ ਹੈ ਨਾ ਮੁਸਲਮਾਨ ਹੀ ਪਰ ਡਾਡੇ ਨੂੰ ਕੌਣ ਕਹੇ ਨੌਜਵਾਨ ਭੰਡਾ ਦੇ ਸਰੀਰ ਵਿਚਾਲੂ ਚੀਰ ਦਿੱਤੇ ਗਏ ਹੁਣ ਜ਼ਕਰੀਏ ਨੇ ਆਪਣਾ ਧਿਆਨ ਸਿੰਘਾਂ ਵੱਲ ਕੀਤਾ ਨਾਦਰ ਸਾਹਮਣੇ ਮਿਲੀ ਸ਼ਰਮਿੰਦਗੀ ਦਾ ਬਦਲਾ ਉਸ ਸਿੱਖਾਂ ਦੇ ਕਤਲੇਆਮ ਕਰਕੇ ਲੈਣਾ ਚਾਹੁੰਦਾ ਸੀ ਆਪਣੇ ਮਨ ਨੂੰ ਸ਼ਾਂਤ ਕਰਨ ਲਈ ਉਸ ਨੂੰ ਇਹੀ ਇੱਕ ਤਰੀਕਾ ਸਹੀ ਜਾਪ ਰਿਹਾ ਅੱਜ ਤੋਂ ਕਿਸੇ ਸਿੱਖ ਦੀ ਦੱਸ ਪਾਉਣ ਵਾਲੇ ਨੂੰ 5 ਰੁਪਏ ਨਗਦ ਇਨਾਮ ਦਿੱਤਾ ਜਾਏਗਾ ਜੇ ਕੋਈ ਸਿੰਘਾਂ ਦੇ ਟਿਕਾਣੇ ਦੀ ਦੱਸ ਪਾਏਗਾ ਉਸ ਨੂੰ 10 ਰੁਪਏ ਤੇ ਸਿੱਖ ਦਾ ਸਿਰ ਲੈ ਕੇ ਆਉਣ ਵਾਲੇ ਨੂੰ 50 ਰੁਪਏ ਤੁਰੰਤ ਦਿੱਤੇ ਜਾਣਗੇ ਜ਼ਕਰੀਏ ਨੇ ਦਰਬਾਰ ਵਿੱਚ ਖੜਾ ਹੋ ਕੇ ਉੱਚੀ ਆਵਾਜ਼ ਵਿੱਚ ਕਿਹਾ ਤੇ ਜਿਹੜਾ ਸਿੰਘ ਦੇ ਕੇਸ ਕੱਟ ਕੇ ਲਿਆਵੇਗਾ ਉਸ ਨੂੰ ਸੁੰਦਰ ਦਸ਼ਾਲੇ ਭੇਟ ਕੀਤੇ ਜਾਣਗੇ ਜ਼ਕਰੀਏ ਨੇ ਨਾਲ ਲੱਗਦੇ ਸੂਬਿਆਂ ਵਿੱਚ ਵੀ ਇਹ ਹੁਕਾ ਫਰਵਾਹ ਦਿੱਤਾ ਕਿ ਜੇ ਕੀਮਤੀ ਤੋਹਫੇ ਚਾਹੀਦੇ ਨੇ ਤਾਂ ਸਿੰਘਾਂ ਦਾ ਪਤਾ ਦਿਓ। ਬਿਲਾਲ ਚ ਬੜੀ ਬੁਰੀ ਸ਼ੈ ਧਰਮੀਆਂ ਤੋਂ ਵੀ ਪਾਪ ਕਰਵਾ ਦਿੰਦੀ ਐ। ਬਸ ਫਿਰ ਕੀ ਸੀ ਇਨਾਮਾਂ ਦੇ ਲਾਲਚ ਨੂੰ ਸਾਰਾ ਮੁਲਖਈਆ ਸਿੰਘਾਂ ਦਾ ਵੈਰੀ ਬਣ ਗਿਆ। ਜਿਵੇਂ ਸ਼ਿਕਾਰੀ ਸ਼ਿਕਾਰ ਲਈ ਨਿਕਲਦੇ ਹਨ ਇਸ ਤਰ੍ਹਾਂ ਲੋਕ ਸਿੰਘਾਂ ਦੀ ਭਾਲ ਕਰਨ ਲੱਗੇ। ਸਿੱਖਾਂ ਦੇ ਸਿਰਾਂ ਦੀ ਇਕਤਾਰਾ ਲਾਹੌਰ ਪਹੁੰਚਣ ਲੱਗੀਆਂ। ਧੜਵੀ ਤੇ ਲੁਟੇਰਿਆ ਲਈ ਤਾਂ ਜਿਵੇਂ ਕਿਸੇ ਨੇ ਸਰਕਾਰੀ ਖਜ਼ਾਨੇ ਦੇ ਦਰਵਾਜ਼ੇ ਖੋਲ ਦਿੱਤੇ ਹੋਣ ਪਿੰਡਾਂ ਵਿੱਚ ਖੇਤੀ ਜੋ ਹੋਰ ਧੰਦੇ ਕਰਦ ਕੇ ਵਸਤੇ ਉਹ ਸਿੱਖ ਜਿਹੜੇ ਭਾਵੇਂ ਹਕੂਮਤ ਦਾ ਘਰ ਵੀ ਪਰਦੇ ਸਨ ਤੇ ਕਦੇ ਕੋਈ ਬਗਾਵਤ ਦੀ ਗੱਲ ਨਹੀਂ ਕਰਦੇ ਸਨ ਉਹਨਾਂ ਤੇ ਮਾਨੋ ਘੈਰ ਟੁੱਟ ਪਿਆ ਪੈਸੇ ਦੇ ਲਾਲਚ ਨੇ ਗਵਾਂਢੀ ਦੁਸ਼ਮਣ ਕਰ ਦਿੱਤੇ ਸੁੱਤੇ ਪੈਸੇ ਖਾਂ ਤੇ ਪਿੰਡ ਦੇ ਗਵਾਂਢੀ ਹੀ ਹਮਲਾ ਕਰਦੇ ਤੇ ਸਿਰ ਵੱਢ ਕੇ ਲਾਹੌਰ ਪੈਸਿਆਂ ਨਾਲ ਬਦਲਵਾ ਲਾਉਂਦੇ। ਇਸੇ ਤਰ੍ਹਾਂ ਮਾਝੇ ਦੇ ਇੱਕ ਪਿੰਡ ਵਿੱਚ ਕੁਝ ਹਿੰਦੂ ਜੱਟਾਂ ਨੇ ਇਕੱਠੇ ਹੋ ਕੇ ਇੱਕ ਸਿੱਖ ਪਰਿਵਾਰ ਨੂੰ ਰਾਤ ਨੂੰ ਜਾਟਾਇਆ। ਜਦ ਉਹਨਾਂ ਨੂੰ ਪਤਾ ਲੱਗਿਆ ਕਿ ਆਦਮੀ ਤਾਂ ਸਾਰੇ ਕਿਸਤੇ ਪਾਸੇ ਹੋ ਗਏ ਹਨ, ਤਿੱਖ ਛੋਟਾ ਮੁੰਡਾ ਉਸਦੀ ਮਾਂ ਤੇ ਦੋ ਧੀਆਂ ਹੀ ਕਰੇ ਹਨ ਤਾਂ ਧਾੜਵੀਆਂ ਨੇ ਉਹਨਾਂ ਨੂੰ ਹੀ ਮਾਰ ਦਿੱਤਾ ਤੇ ਸਿਰ ਲੈ ਕੇ ਜ਼ਕਰੀਏ ਦੇ ਕਰਿੰਦਿਆਂ ਕੋਲ ਪੇਸ਼ ਹੋਏ। ਉਹਨਾਂ ਨੇ ਤਿੰਨਾ ਭੈਣ ਭਰਾਵਾਂ ਦੇ ਸਿਰ ਕਚਹਿਰੀ ਵਿੱਚ ਧਾਰ ਰੱਖੇ ਪਰ ਇਹਨਾਂ ਦੇ ਤਾਂ ਦਾੜੀ ਨਹੀਂ ਮੂੰਹ ਤੇ ਸਿਰਾਂਵੱਟੇ ਪੈਸੇ ਦੇਣ ਵਾਲੇ ਐਲਕਾਰ ਨੇ ਪੁੱਛਿਆ ਜੀ ਹਜ਼ੂਰੇ ਇਸ ਤੋਂ ਪਹਿਲਾਂ ਕਿ ਲਾਲਾ ਕੁਝ ਬੋਲਦਾ ਜ਼ਕਰੀਆ ਕੋਲ ਆਉਂਦਾ ਬੋਲਿਆ ਇਹ ਸੇਖਾਂ ਦੇ ਛੋਟੇ ਲੜਕੇ ਹੋਣਗੇ ਜਿਨ੍ਹਾਂ ਦੇ ਮੂੰਹਾਂ ਤੇ ਹਜੇ ਦਾੜੀ ਨਹੀਂ ਆਈ ਸਪੋਲਿਏ ਨੇ ਵੀ ਵੱਡੇ ਹੋ ਕੇ ਸਾਪੇ ਪੜਨਾ ਹੁੰਦਾ ਸੋ ਇਹਨਾਂ ਨੂੰ ਵੱਧ ਨਾਮ ਦਿਓ ਇਨਾਂ ਨੇ ਜੰਮ ਦੇ ਊਸੂਲਾ ਦੇ ਮੂੰਹ ਫੇਰ ਦਿੱਤੇ ਨੇ ਜੀ ਹਜ਼ੂਰ ਇਹਨਾਂ ਨੂੰ ਬੱਚੇ ਨਾ ਕਹੋ ਇਹ ਤਾਂ ਹਜ਼ੂਰ ਜੇ ਸਾਡੀ ਗਿਣਤੀ ਥੋੜੀ ਹੁੰਦੀ ਤਾਂ ਸਾਨੂੰ ਹੀ ਮਾਰ ਮੁਕਾਉਂਦੇ ਅੰਦਰੋਂ ਖੁਸ਼ ਹੁੰਦਾ ਲਾਲਾ ਬੋਲਿਆ ਇਸ ਤੋਂ ਮਗਰੋਂ ਤਾਂ ਕੋਈ ਬਗੈਰਤ ਹਿੰਦੂ ਪਰਿਵਾਰਾਂ ਨੇ ਕੁਝ ਐਸਾ ਕੀਤਾ ਕਿ ਮਨੁੱਖਤਾ ਸ਼ਰਮਸਾਰ ਹੋ ਗਈ ਉਹ ਆਪਣੇ ਘਰਾਂ ਵਿੱਚੋਂ ਆਪਣੀਆਂ ਧੀਆਂ ਦੇ ਸਿਰ ਵੱਢ ਕੇ ਲਾਹੌਰ ਲਿਜਾਣ ਲੱਗੇ ਅਤੇ ਸਿੱਖਾਂ ਦੇ ਛੋਟੇ ਮੁੰਡੇ ਕਹਿ ਕਿ ਪੈਸੇ ਵਟਣੇ ਸ਼ੁਰੂ ਕਰ ਦਿੱਤੇ। ਸਿੰਘ ਤਾਂ ਪਹਿਲਾਂ ਹੀ ਲੋਕ ਕੇ ਰਹਿ ਰਹੇ ਸਨ, ਹੁਣ ਹੋਰ ਗੁਪਤ ਹੋ ਗਏ। ਉਹਨਾਂ ਡੂੰਘੇ ਜੰਗਲਾਂ ਵਿੱਚ ਟਿਕਾਣਾ ਕਰ ਲਿਆ। ਇੱਕ ਦੋ ਦਿਨ ਤੋਂ ਵੱਧ ਕਿਤੇ ਵੀ ਨਾ ਟਿਕਦੇ। ਦਿਨੇ ਲੁੱਕ ਕੇ ਰਹਿੰਦੇ ਤੇ ਰਾਤ ਨੂੰ ਪੈਂਡਾ ਮਾਰਦੇ ਤੇ ਆਪਣੀ ਠਾਰ ਲਗਾਤਾਰ ਬਦਲਦੇ ਰਹਿੰਦੇ। ਪਾਰੇ ਵਣਾਂ ਦੀ ਓਟ ਧਕਾ ਕੇ ਤੇ ਉਹਨਾਂ ਹੀਟ ਟੋਏ ਪੱਟ ਕੇ ਰਹਿਣ ਲੱਗੇ। ਵੀ ਪੁੱਛੀ ਦਾ ਜਥਾ ਬਣਾ ਕੇ ਝਾੜਾਂ ਵਿੱਚ ਲੁਕ ਜਾਂਦੇ ਪਹਾੜਾਂ ਦੀਆਂ ਖੱਡਾਂ ਤੇ ਜਾਨਵਰਾਂ ਦੀਆਂ ਗੁਫਾਵਾਂ ਵੀ ਕਈ ਸਿੰਘਾਂ ਨੇ ਵਾਸ ਕਰ ਲਿਆ ਖਾਣ ਪੀਣ ਵੱਲੋਂ ਹਾਲਤ ਇਹ ਸੀ ਕਿ ਬਸ ਸਾਹ ਲੈਣ ਲਈ ਹਵਾ ਮਿਲ ਰਹੀ ਹੈ ਕਈ ਕੀ ਦਿਨ ਭੁੱਖਿਆਂ ਦੇ ਲੰਘ ਜਾਂਦੇ ਹਨ ਕਦੇ ਕਿਸੇ ਰੁੱਖ ਤੋਂ ਕੋਈ ਫਲ ਮਿਲ ਪਿਆ ਤਾਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਨਹੀਂ ਥੱਕਦੇ ਲੰਘਦੇ ਵੜ ਦੇ ਕਿਸੇ ਭਲੇ ਰਾਹੀ ਤੇ ਤੂੰ ਜੇ ਕੁਝ ਖਾ ਮਿੱਸਾ ਮਿਲ ਗਿਆ ਤਾਂ ਰਲ ਕੇ ਸ਼ਾਕ ਲੈਂਦੇ ਸਵਾਦ ਤਾਂ ਸਿੰਘਾਂ ਨੂੰ ਪਹਿਲਾਂ ਵੀ ਨਹੀਂ ਸੀ ਕੋਈ ਪਰ ਹੁਣ ਤਾਂ ਜੇ ਕੋਈ ਕਿਸੇ ਭਾਜੀ ਵਿੱਚ ਲੂਣ ਵੀ ਪਾ ਲੈ ਤਾਂ ਉਹਨੂੰ ਸਵਾਦੀਆ ਕਹਿੰਦੇ ਹਨ ਜੰਗਲਾਂ ਵਿੱਚ ਵਿਚਰਦੇ ਹੋਇਆ ਜੇ ਕੋਈ ਸ਼ਿਕਾਰ ਹੱਥ ਲੱਗ ਗਿਆ ਤਾਂ ਝਟਕਾ ਕੇ ਕੱਚਾ ਹੀ ਖਾ ਲੈਣਾ ਜੰਗਲ ਵਿੱਚ ਡੂੰਗੇ ਚਲੇ ਗਿਆਂ ਜਦ ਸਾਗ ਪੱਤ ਵੀ ਜੰਗਲੀ ਮਿਲ ਰਿਹਾ ਰਹੇ ਸਨ ਤਾਂ ਕੁਝ ਭਜੰਗੀਆਂ ਨੇ ਦੋ ਹਿਰਨ ਫੜ ਲਿਆਂਦੇ ਤੇ ਜਿੱਥੇ ਕੋਲ ਆ ਕੇ ਆਪਣੀ ਮਰਿਆਦਾ ਅਨੁਸਾਰ ਛਟਕਾਏ ਹੁਣ ਕਿਉਂਕਿ ਅੱਗ ਬਾਲਣ ਨਾਲ ਧੂਆ ਹੋਏਗਾ ਤੇ ਧੂਆ ਜੰਗਲ ਵਿੱਚ ਵੈਰੀ ਦਾ ਸੂਈਆ ਹੁੰਦਾ ਧੂਆ ਤਾਂ ਦੂਰੋਂ ਹੀ ਪਤਾ ਦੱਸ ਦਿੰਦਾ ਕਿ ਫਲਾਨੀ ਥਾਂ ਤੇ ਜੰਗਲ ਵਿੱਚ ਕੋਈ ਬੈਠਾ ਹੋਇਆ ਸੋ ਸਬ ਸੇਂਗਾ ਨੇ ਉਹ ਹਿਰਨ ਕੱਚੀ ਸ਼ਕਲ ਐ ਕੱਚਾ ਸਾਗ ਫਲ ਫਲ ਤੇ ਇੱਥੋਂ ਤੱਕ ਕਿ ਰੁੱਖਾਂ ਦਾ ਸੱਕ ਵੀ ਲਾ ਕੇ ਖਾ ਲੈਂਦੇ ਸਨ ਮਾਲਵੀਦੀ ਕਿਸੇ ਜੰਗਲ ਵਿੱਚ ਕੁਝ ਸਿੰਘ ਝਾੜ ਕਰੇਲੇ ਤੋੜ ਕੇ ਖਾਣ ਲੱਗੇ ਤਾਂ ਕੋੜਾ ਫੋਣ ਕਰਕੇ ਉਹਨਾਂ ਉੱਤੇ ਲੂਣ ਪਾ ਲਿਆ। ਲੋ ਬਾਬਾ ਜੀ ਤੁਸੀਂ ਵੀ ਥੋੜਾ ਲੂਣ ਭੁੱਕ ਲਓ। ਇੱਕ ਪੁਜੰਗੀ ਨੇ ਤਲੀ ਤੇ ਰੱਖਿਆ ਲੂਣ ਇੱਕ ਬਜ਼ੁਰਗ ਵੱਲ ਕੀਤਾ। ਨਹੀਂ ਭਾਈ ਸਿੰਘਾ ਅਰਦਾਸ ਕਰ ਦਿੱਤੀ ਹੈ ਮਹਾਰਾਜ ਨੂੰ ਭੋਗ ਲਵਾ ਦਿੱਤਾ। ਸੋ ਹੁਣ ਅਸੀਂ ਐਵੇਂ ਹੀ ਛਕਾਂਗੇ। ਬਾਬਾ ਕੋੜੇ ਕਰੇਲੇ ਖਾਂਦਾ ਹੋਇਆ ਬੋਲਿਆ ਗਦੇ ਸਿੰਘ ਕਿਸੇ ਛੋਟੀ ਸਰਕਾਰੀ ਕਾਫਲੇ ਉੱਤੇ ਹਮਲਾ ਕਰਕੇ ਲੁੱਟ ਲੈਣ ਤਾਂ ਚਾਰ ਦਿਨ ਸੋਖੇ ਨਿਕਲ ਜਾਂਦੇ ਪਰ ਫਿਰ ਉਹ ਥਾਂ ਜਲਦੀ ਛੱਡਣੀ ਪੈਂਦੀ ਜ਼ਿਆਦਾਤਰ ਤਾਂ ਲੰਗਰ ਮਸਤ ਹੀ ਰਹਿੰਦਾ ਹੈ ਇਸ ਤਰ੍ਹਾਂ ਸਿੰਘ ਚਾਲਾ ਕਰਦੇ ਕਰਦੇ ਦੂਰ ਮਾਰੂਥਲਾ ਤੀਕ ਨਿਕਲ ਗਏ ਪੰਜਾਬ ਵਿੱਚ ਤਾਂ ਜਦ ਵੀ ਕੋਈ ਸੂਈਆ ਦੇਖ ਲਵੇ ਤਾਂ ਫੌਜ ਝੜਾ ਲਿਆਉਂਦਾ ਹੁਣ ਤਾਂ ਜ਼ਕਰੀਏ ਨੇ ਇਹ ਵੀ ਕਹਿ ਦਿੱਤਾ ਕੇ ਘਰ ਛੱਡ ਕੇ ਗਏ ਸਿੰਘਾਂ ਦੇ ਘਰ ਲੁੱਟ ਲੈਣ ਵਾਲੇ ਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਜਾਏਗੀ ਸਿੰਘ ਦੇ ਭਲੇਖੇ ਜਾਂ ਸ਼ੱਕ 'ਚ ਕਿਸੇ ਨੇ ਜੇ ਕੋਈ ਹੋਰ ਆਦਮੀ ਵੀ ਮਾਰ ਦਿੱਤਾ ਤਾਂ ਵੀ ਮੁਕੱਦਮਾ ਨਹੀਂ ਚਲਾਇਆ ਜਾਂਦਾ ਜੇ ਕੋਈ ਸਿੱਖ ਨਹੀਂ ਤੇ ਉਸਨੇ ਵਾਲ ਵਧਾਏ ਹੋਏ ਹਨ ਉਹ ਵੀ ਖਤਰੇ 'ਚ ਹੈ ਸੋ ਆਮ ਲੋਕਾਂ ਨੇ ਵਾਲ ਛੋਟੇ ਰੱਖਣੇ ਸ਼ੁਰੂ ਕਰ ਦਿੱਤੇ ਸਿੰਘਾਂ ਦੀਆਂ ਜ਼ਮੀਨਾਂ ਉੱਤੇ ਲੋਕਾਂ ਨੇ ਕਬਜ਼ੇ ਕਰ ਲਏ ਸਿੰਘਾਂ ਤਾਂ ਕਿਤੇ ਕੋਈ ਦੂਰ ਨੇੜੇ ਦਾ ਰਿਸ਼ਤੇਦਾਰ ਵੀ ਮਿਲ ਜਾਵੇ ਤਾਂ ਗ੍ਰਿਫਤਾਰ ਕਰ ਲਿਆ ਜਾਂਦਾ ਜੰਡਿਆਲੇ ਵਾਲੇ ਹਰਪਖਤ ਨਰੰਜੀਨੀਏ ਨੇ ਹੱਥ ਚੁੱਕ ਲਈ ਤੇ ਸਿੰਘਾਂ ਦੇ ਸ਼ਿਕਾਰ ਤੇ ਨਿਕਲ ਪਿਆ ਕਈ ਪਿੰਡ ਉਸਨੂੰ ਝਾੜ ਦਿੰਦੇ ਨੇ ਭਾਈ ਮਤਾਬ ਸਿੰਘ ਦਾ ਪਿੰਡ ਮੀਰਾ ਕੋਟੀਆਂ ਦੋ ਵਾਰ ਲੁੱਟਿਆ ਇੱਕ ਹਮਲੇ ਵਿੱਚ ਤਾਂ ਭਾਈ ਮਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਦੀ ਧੌਣ ਉੱਤੇ ਪਹਾਰੀ ਫੱਟ ਲੱਗ ਗਿਆ ਸੀ ਰਾਮੇ ਰੰਦਾਵੇ ਦੁਆਰਾ ਸਿੱਖਾਂ ਦੇ ਕੀਤੇ ਗਏ ਕਤਲੇਆਮ ਤੋਂ ਮਗਰੋਂ ਤਾਂ ਸੰਗਤ ਦੇ ਖੈਰ ਖਵਾਹ ਵਿੱਚ ਇਹ ਗੱਲ ਕਹਾਵਤ ਵਾਂਗ ਚੱਲ ਪਈ ਸੀ ਕਿ ਕਿਕਰਾਂ ਦੇ ਤੁੱਕੇ ਤੇ ਝੰਡ ਦੀਆਂ ਫਲੀਆਂ ਖਾ ਕੇ ਗੁਜ਼ਾਰਾ ਕਰ ਲਵਾਂਗੇ ਪਰ ਰਾਮੇ ਦੇ ਦੇਸ਼ ਨਹੀਂ ਜਾਵਾਂਗੇ ਹਮ ਰਾਮੇ ਦੇਸ਼ ਨਾ ਜਾਵਾਂਗੇ ਡੇਲਾ ਬਾਟਾ ਮਾਜੇ ਕੋ ਖਾਵਾਂਗੇ ਇਸੇ ਤਰ੍ਹਾਂ ਕਰਮੇ ਸ਼ੀਨੇ ਨੇ ਰਾਜਾ ਸੰਸੀ ਪਿੰਡ ਦੇ ਬਹੁਤ ਸਿੰਘ ਮਾਰੇ ਤਾ ਰਮਦਾਸ ਨੇ ਪਿੰਡ ਜੋਧਪੁਰ ਵਿੱਚ ਸਿੰਘਾ ਦੇ ਪਰਿਵਾਰਾਂ ਦੇ ਪਰਿਵਾਰ ਕਤਲ ਕੀਤੇ ਨਸ਼یرے ਪੰਨੂਏ ਦੇ ਸਾਹਿਬ رائے ਚੌਧਰੀ ਜੋ ਪਹਿਲਾਂ ਵੀ ਪਾਈਤਾਰਾ ਸਿਗਨਲ ਜੰਗ ਕਰ ਚੁੱਕਾ ਸੀ ਨੇ ਵੀ अनेका ਸਿੰਘਾਂ ਦੇ ਸਿਰ ਕੱਟ ਕੇ ਲਾਹੌਰ ਭੇਜੇ ਨਵਾਬ ਦੇ ਇਸ ਹੁਕਮ ਜੋ ਕੋਈ ਵੀ ਸਿੰਘਾਂ ਨੂੰ ਲੋਕ ਹੋਵੇਗਾ ਜਾਂ ਪਨਾ ਦੇਵੇਗਾ ਉਸ ਦਾ ਸਾਰਾ ਪਰਿਵਾਰ ਕਤਲ ਕੀਤਾ ਜਾਏਗਾ ਜੇ ਕੋਈ ਸਿੰਘ ਆਪਣੇ ਪਿੰਡ ਫੇਰਾ ਪਾਉਣ ਆਵੇ ਤੇ ਕਿਸੇ ਨੂੰ ਪਤਾ ਲੱਗੇ ਤੇ ਉਹ ਲੋਹਰ ਸੂਨਾ ਦੇਵੇ ਉਸ ਨੂੰ ਵੀ ਮਾਰ ਦਿੱਤਾ ਜਾਊਗਾ ਜੇ ਕੋਈ ਸਿੰਘ ਦੇ ਘਰ ਆਪਣੇ ਬੱਚੇ ਬੱਚੀ ਦਾ ਵਿਆਹ ਕਰੇਗਾ ਉਸ ਦਾ ਸਾਰਾ ਪਰਿਵਾਰ ਮੁਸਲਮਾਨ ਕਰ ਦਵਾਂਗੇ ਜੇ ਕੋਈ ਕਿਸੇ ਹੋਰ ਦੀ ਵੀ ਹਮਦਰਦੀ ਸਿੱਖਾਂ ਨਾਲ ਦਿਖਾਏਗਾ ਉਸ ਲਈ ਵੀ ਸਖਤ ਸਜ਼ਾਵਾ ਨਿਸ਼ਚਿਤ ਕੀਤੀਆਂ ਗਈਆਂ ਨੇ ਲੋਕਾਂ ਵਿੱਚ ਹੋਰ دہشت ਪੈਦਾ ਕੀ ਕਰ ਦਿੱਤੀ ਹੁਣ ਤਾਂ ਮਾਨੋ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ ਜੇ ਕਿਸੇ ਨੂੰ ਕਦੇ ਸਿੰਘ ਦਾ ਭਲੇਖਾ ਵੀ ਪੈ ਜਾਂਦਾ ਤਾਂ ਕਬਰ ਖਬਰ ਲਾਹੌਰ ਪਹੁੰਚ ਜਾਂਦੀ ਸਿੰਘ ਹੁਣ ਪੰਜਾਬ ਵਿੱਚ ਕੋਈ ਦਿਸਦਾ ਹੀ ਨਹੀਂ ਸੀ ਕੁਝ ਪਹਾੜਾਂ ਨੂੰ ਨਿਕਲ ਗਏ ਕੁਝ ਮਾਲਵੇ ਨੂੰ ਤੇ ਕੁਝ ਦੂਰ ਮਾਰੂਥਲਾ ਤੀਖ ਚਲੇ ਗਏ ਭਈ ਮਤਾਬ ਸਿੰਘ ਜਿਆਪੁਰ ਦੇ ਰਾਜੇ ਤੇ ਜਾ ਨੌਕਰੀ ਕਰਨ ਲੱਗੇ ਉਹਨਾਂ ਬਾਰੇ ਸੁਣ ਕੇ ਹੋਰ ਵੀ ਸਿੰਘ ਰਾਜਸਥਾਨ ਨੂੰ ਹੋ ਤਰੇ ਬੀਕਾਨੇਰ ਜਾਸਲਮੇਰ ਤੱਕ ਸਿੰਘ ਰਾਜਪੂਤ ਰਾਜਿਆਂ ਦੀਆਂ ਫੌਜਾਂ ਵਿੱਚ ਭਰਤੀ ਹੋ ਗਏ। ਬਾਬਾ ਬੁੱਟਾ ਸਿੰਘ ਤੇ ਬਾਬਾ ਸ਼ਾਮ ਸਿੰਘ ਨਾਰਲੀ ਵੀ ਬੀਕਾਨੇਰੀਏ ਰਾਜੇ ਕੋਲ ਰਹਿ ਰਹੇ ਸਨ। ਇਧਰ ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਦੇ ਨੇੜੇ ਮੰਡੇਆਲੀ ਪਿੰਡ ਵਿੱਚ ਇੱਕ ਹੰਕਾਰਿਆ ਚੌਧਰੀ ਰਹਿੰਦਾ ਸੀ। ਮਸੜ ਰੰਗੜ ਸੀ ਉਹਦਾ ਨਾਂ। ਉਸਦੀ ਦਲੇਰੀ ਤਾਂ ਇੰਨੀ ਵੱਧ ਗਈ ਸੀ ਕਿ ਉਹਨੇ ਜਾ ਕੇ ਹਰਮੰਦਰ ਸਾਹਿਬ ਵਿੱਚ ਡੇਰਾ ਲਾ ਲਿਆ। ਹੁੱਕਾ ਪੀਣ ਲੱਗਾ ਸ਼ਰਾਬਾ ਦੇ ਦੌਰ ਚੱਲਣ ਲੱਗੇ ਤੇ ਦਰਬਾਰ ਸਾਹਿਬ ਦੇ ਅੰਦਰ ਕੰਜਰੀਆਂ ਦਾ ਨਾਚ ਹੋਣ ਲੱਗਾ ਪਵਿੱਤਰ ਪਰਕਰਮਾ ਤੇ ਦਰਬਾਰ ਸਾਹਿਬ ਦਾ ਵੇੜਾ ਦੀ ਵੀ ਮੁਗਲਾਂ ਦੇ ਪਾਣ ਦੀਆਂ ਪੀਕਾਂ ਨਾਲ ਲਾਲ ਹੋ ਗਿਆ ਕਹਿੰਦੇ ਨੇ ਅੱਤ ਦਾ ਤੇ ਰੱਬ ਦਾ ਵੈਰ ਹੁੰਦਾ ਤੇ ਗੱਲ ਹੁਣ ਅੱਤ ਤੋਂ ਵੀ ਟੱਪ ਚੁੱਕੀ ਸੀ ਮੁਗਲ ਹੁਣ ਰੱਬ ਦੇ ਘਰ ਨੂੰ ਹੀ ਪਲੀਤ ਕਰਨ ਤੇ ਆ ਗਏ ਸਨ ਤੇ ਅੱਜ ਆਪਾਂ ਹਨ ਹਨੇ ਪਾਛੇ ਕਿਤਾਬ ਦਾ 11ਵਾਂ ਭਾਗ ਪੜ੍ਹ ਲਿਆ ਹੈ। ਅਗਲੀ ਵਾਰੀ ਆਪਾਂ 12ਵਾਂ ਭਾਗ ਮੱਸੇ ਕੋ ਇਸ ਸੀਸ ਉਤਾਰਿਓ ਜਨਕਰ ਬੇਲੋਂ ਕਦੂਆ ਟਾਰਿਓ ਪੜਾਂਗੇ। ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜ਼ਰੂਰ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਫੋਲੋ ਕਰਨਾ। ਤੇ ਬਾਕੀ ਆਡੀਓ ਬੁੱਕਸ ਇਸ ਸੀਰੀਜ਼ ਵਿੱਚ ਸੁਣਨ ਵਾਸਤੇ ਜ਼ਰੂਰ ਸਾਨੂੰ ਫੋਲੋ ਕਰਨਾ। ਤੇ ਬੁੱਲਚੋ ਕਲੀ ਮਾਫ ਕਰਨੀ ਵਾਹੇ ਗੁਰੂ ਜੀ ਦਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ